ਬਾਹਲੇ ਲੋਕਾਂ ਨੂੰ ਮੇਰੇ ਵਾਂਗੂ ਇਹ ਨਹੀਂ ਪਤਾ ਹੋਣਾ ਵੀ ਫਾਲਸਾ ਹੁੰਦਾ ਕੀ ਆ। ਮਤਲਬ ਕਿ ਇਮਾਨਦਾਰੀ ਨਾਲ ਮੈਨੂੰ ਖੁਦ ਨਹੀਂ ਪਤਾ ਜਦ ਤੱਕ ਮੈਂ ਫਾਲਸਾ ਨਹੀਂ ਵੇਖਿਆ ਸੀ। ਇਹ ਵੇਖੋ ਜੀ, ਇਹ ਜਿਨ੍ਹਾਂ ਨੂੰ ਦਿੱਤਾ ਨਾ, ਬੜੇ ਪ੍ਰੇਮ ਪਿਆਰ ਵਾਲੇ ਆ, ਉਹਨਾਂ ਨੇ ਵੇਖਿਆ ਕਿ ਇਹ ਲੋਕ ਲਾਉਂਦੇ ਨੇ ਛੱਤ ਉੱਪਰ ਤੇ ਆਪਾਂ ਨੂੰ ਸਪੈਸ਼ਲ ਬੁਲਾ ਕੇ ਉਹਨਾਂ ਨੇ ਗਿਫਟ ਦਿੱਤੀ ਇਸ ਬੂਟੇ ਦੀ। ਔਰ ਜਿਹੜਾ ਇਹ ਬੂਟਾ ਸੀ ਨਾ ਉਹਨਾਂ ਦੇ ਕੋਲ, ਜਿਹਦੇ ਨਾਲੋਂ ਇਹ ਬੂਟਾ ਦਿੱਤਾ ਹੈ, 150 ਸਾਲ ਪੁਰਾਣਾ ਬੂਟਾ ਸੀ ਉਹਨਾਂ ਕੋਲ।
ਹਾਂਜੀ, ਬਾਗ ਸੀ ਉਹਨਾਂ ਦਾ।
ਬਾਗ ਸੀ ਨਾ, ਉਦੋਂ ਦੇਖਿਆ ਕਿ ਜਿਹੜਾ ਫਾਲਸਾ ਜਿਹੜਾ ਹੈਗਾ ਉਹ ਛੋਟੇ ਛੋਟੇ, ਜਿਸ ਤਰ੍ਹਾਂ ਕਿੱਦਾਂ ਕਹਿ ਸਕਦੇ ਆਪਾਂ ਕਿ
ਜਿੱਦਾਂ ਨਾ ਉਹਦੇ ਵਿੱਚੋਂ ਨਿਕਲਦੇ ਹੁੰਦੇ, ਮੁਨੱਕੇ ਦੇ ਵਿੱਚੋਂ
ਮੁਨੱਕੇ ਟਾਈਪ ਨਾ, ਛੋਟੇ ਛੋਟੇ ਜਿਹੇ ਤੇ ਬੜਾ ਖੱਟ ਮਿੱਠਾ ਜਿਹਾ ਹੁੰਦਾ ਤੇ ਕਹਿੰਦੇ ਤੇ ਮੈਡੀਸਿਨਲ ਗੁਣ ਬਹੁਤ ਹੁੰਦੇ ਆ ਜੀ।
ਹਾਂਜੀ, ਲੀਵਰ ਵਾਸਤੇ ਬਹੁਤ ਵਧੀਆ।
ਇਹ ਹੈ ਜੀ ਫਾਲਸਾ, ਲੀਵਰ ਵਾਸਤੇ ਕਹਿੰਦੇ ਇਹਦਾ ਜਿਹੜਾ ਫਲ ਆਪਾਂ ਖਾਂਦੇ ਆ, ਬਹੁਤ ਜ਼ਿਆਦਾ ਗੁਣ ਆ। ਦੂਸਰੀ ਗੱਲ ਇਹ ਹੈਗੀ ਆ ਕਿ ਬੜੇ ਆਸਾਨੀ ਨਾਲ, ਬੜੇ ਸੌਖੇ ਢੰਗ ਨਾਲ ਹੋ ਜਾਂਦਾ, ਇਹਨੂੰ ਕੋਈ ਆਪਾਂ ਮਿਹਨਤ ਨਹੀਂ ਕੀਤੀ ਹੈਗੀ।
ਇਹ ਨਿੱਕਾ ਜਿਹਾ ਉਹਨਾਂ ਨੇ ਨਾ ਜਿੱਦਾਂ ਖਾ ਕੇ ਤੇ ਬੀਜ ਸਿੱਟੇ ਸੀਗੇ ਤੇ ਉਹ ਕਹਿੰਦੇ ਕਿ ਗਮਲਾ ਸਾਡਾ ਟੁੱਟ ਗਿਆ ਤੇ ਬੂਟਾ ਹੋ ਗਿਆ, ਅਸੀਂ ਕਿਹਾ ਸਾਨੂੰ ਦੇ ਦਿਓ।
ਨਿੱਕਾ ਜਿਹਾ ਬੂਟਾ ਲਾਇਆ ਸੀ ਨਾ, ਕੋਈ ਆਪਾਂ ਖਾਸ ਪਰਵਰਿਸ਼ ਨਹੀਂ ਕੀਤੀ, ਦੇਖੋ ਬੜੇ ਵਧੀਆ ਢੰਗ ਨਾਲ ਹੋ ਗਿਆ। ਸੋ ਮੈਂ ਕਹਿੰਦਾ ਵੀ ਫਾਲਸਾ ਜਿੰਨਾ ਹੀ ਘੱਟ ਨਾਂ ਸੁਣੀਦਾ, ਇਹਨੂੰ ਉਗਾਉਣਾ ਓਨਾ ਹੀ ਸੌਖਾ।